ਸੋਡੀਏ ਉਹ ਚਾਰ ਮਹਿਕ ਮੇ ਉਹਨੂੰ ਦੇ ਦਿੱਤੇ ਇੱਕ ਜੇ ਨਾ ਦਿੱਲੀਓ ਚਾਰ ਮਹਿਕ ਮੇ ਉਹਨੂੰ ਦੇ ਦਿੱਤੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਐ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਐ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆਂ ਕਿਸਾਨ ਨੂੰ ਜੀ ਕੋਈ 500 ਕਿੱਲਾ ਲੁਝਾਣੇ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉਥੇ ਜ਼ਮੀਨ ਐਕਵਾਇਰ ਕਰਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਚ ਪਾਈ ਬੈਠੇ ਐ ਕਰੋੜਾਂ ਰੁਪਏ ਲਈ ਬੈਠੇ ਐ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹਦੇ ਤਹਿਤ ਤਾਂ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਕਟ ਉਹਦੇ ਕਹੇ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਕਟ ਪਹਿਲੇ ਉਹਦੇ 'ਚ ਇੱਕ ਦੋ ਕਲੋਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੋਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਹੈ ਕਿ ਸਰਕਾਰ ਜਿਦੀ ਮਰਜ਼ੀ ਜ਼ਮੀਨ ਐਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹੜਾ ਛੱਡਣਾ ਹੈ ਉਹਨੂੰ ਛੱਡ ਵੀ ਸਕਦੀ ਹੈ ਮਤਲਬ ਇਹ ਤੋਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਹਨੇ ਨਹੀਂ ਦਿੱਤੇ ਐਕਵਾਇਰ ਕਰ ਦਿਓ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੋਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਐਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ ਤੱਕ ਬਦਲ ਦਿਓ ਤਾਜ ਬਦਲ ਦਿਓ ਸੇਈ ਮਨਾਂ ਦਾ ਰਾਜ ਬਦਲ ਦਿਓ ਜਦੋਂ ਭਗਵੰਤ ਮਾਨ ਨੂੰ ਕਿਹਾ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਂਦਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਉਸ ਹਾਊਸਿੰਗ ਮਿਨਿਸਟਰ ਹੁੰਦਾ ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਐ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ এনवायरमेंट ਵਾਲੇ ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਦੀ ਕਮੇਟੀ ਦੇ ਹੁੰਦੇ ਮੈਂਬਰ ਉਹ ਦੇਖਦੇ ਐ ਲੈਣੀ ਐ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਐ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਤੇ ਇਹਨਾਂ ਨੇ ਧੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਐਕਟਰੀ ਰਹਿਣਾ ਉਹ ਕਹਿੰਦਾ ਜੀ ਮੈਨੂੰ ਚੀਫ ਐਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ ਤੋ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੋ ਹੀ ਆ ਤੇ ਹੁਣ ਇਹਨਾਂ ਨੇ ਕੀ ਕੀਤਾ ਚੀਫ ਮਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ ਉਹ ਨਾਮ ਵੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਮਰਾ ਕੁੰਡੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵਬ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾਦੀ ਜਿਨ੍ਹਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਨਾ ਤੋਂ ਕੁ ਗੀਮ ਰਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀ ਜਿਹੜਾ ਦੇਖਿਆ ਤੁਸੀਂ ਚੀਫ ਸੈਕਟਰੀ ਸਾਹਿਬ ਇਨਾ ਖਾਣਾ ਮੀਚ ਲੋ ਇਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ ਚ 12 ਘੰਟੇ ਤਾਂ ਸੌਂ ਕੇ ਟਪਾ ਲੈਣੇ ਹਮ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਸੌ ਕੇ ਬਾਲੋਗੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅ fırsਰ ਨੂੰ ਜਿਸ ਰਾਤ ਤੇ ਚੱਲੇ ਹਾਂ ਤੁਸੀਂ ਉਹਦੇ ਨਤੀਜੇ ਦੇਖ ਲਿਓ ਜੈ ਜੈ ਧੱਕੇ ਕਰ ਰਹੇ ਐ ਜੈ ਜੈ ਜ਼ੁਲਮ ਕਰ ਰਹੇ ਮੈਨ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ ਤੇ ਉਹਦੇ ਬਾਅਦ ਕੀ ਕਰਨਾ ਸੋਚੇ ਆ ਜਿਹੜੇ ਤੁਹਾਡੇ 60 ਹਜ਼ਾਰ ਕਿੱਲਾ ਹੈ ਆ ਤਾਂ ਸ਼ੁਰੂਆਤ ਹੈ ਪਾਣੀ ਨੂੰ ਦੇਖਦੇ ਕਿੰਨਾ ਗਰਮ ਹੈ ਜਦੋਂ ਦੇਖ ਲਿਆ ਕਿ ਤੇ ਠੰਡਾ ਹੈ ਤੇ ਫਿਰ ਕਹਿੰਦੇ ਪਈ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ ਕੋਈ ਸ਼ਹਿਰ ਨਹੀਂ ਛੱਡਾ ਹੁਣ ਇਹਨਾਂ ਨੇ ਕੀ ਕਰਨਾ ਹੈ ਆਈ ਜ਼ਮੀਨ ਤੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਉਹ ਕਰਜ਼ਾ ਲੈ ਕੇ ਆ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਏ ਬੀਬੀਆਂ ਨੂੰ ਦੇ ਦਾਂਗੇ ਹਾਈ ਪੈਸੇ ਜ਼ਮੀਨ ਤੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਅਦੇਦਾਂਗੇ ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ ਉਹੀ ਹੁਣ ਕਰਨਾ ਚਾਹੁੰਦੇ ਆ ਇਹਨਾਂ ਦਾ ਰਾਜਾ ਰਾਜ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਯਾਰ ਆਪਣੇ ਆਪਣੀ ਹੁੰਦੇ ਆ ਹੁਣ ਤਾਂ ਸਬਕ ਸਿੱਖ ਲਿਏ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਆ ਕਾਂਗਰਸ ਹੈ ਭਾਵੇਂ ਆ ਝਾੜੂ ਵਾਲੇ ਇਹਨਾਂ ਲਗਾ ਤੁਹਾਡੇ ਪ੍ਰਤੀ ਨਹੀਂ ਇਹਨਾਂ ਦਰਦ ਨਹੀਂ ਪੰਜਾਬ ਪ੍ਰਤੀ ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ ਜੇ ਦਰਦ ਹੈ ਜੇ ਤੁਹਾਡੀ ਲੜਾਈ ਲੜਦੀ ਏ ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਏ ਤੇ ਸ਼ਰੋਮ ਨਹੀਂ ਅਕਾਲੀ ਦਲ ਦਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜੈ ਸਕੀਰ ਸਿੰਘ ਬਾਦਲ ਜਿੰਦਾਬਾਦ ਜੈ ਸਕੀਰ ਸਿੰਘ ਬਾਦਲ ਜਿੰਦਾਬਾਦ ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਦੀ ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ ਜਿਹੜੀ ਇੱਥੇ ਜ਼ਮੀਨਾਂ ਦੇ ਭਾ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ ਦੇਖੋ ਇੰਨੀ ਤਰੱਕੀ ਗਈ ਤੇ ਭਾ ਕਿੰਨੇ ਵਧ ਗਏ ਹੁਣ ਉਹ ਜੇ 5 ਕਰੋੜ ਦੀ ਜ਼ਮੀਨ ਆ 50 ਹਜ਼ਾਰ 5 ਲੱਖ ਦੀ ਰਹਿ ਜਾਊਗੀ ਅਕਾਲੀ ਦਲ ਤੁਹਾਡੀ ਢਾਲ ਹੈ ਪੰਜਾਬ ਦੇ ਲੋਕਾਂ ਦੀ ਕਿਸਾਨਾਂ ਦੀ ਢਾਲ ਹੈ ਮੈਂ ਤੁਹਾਡੇ ਨਾਲ ਵਾਦਾ ਕਰਦਾ ਇੱਕ ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ ਇੱਕ ਇੰਚ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੁਖਵੀਰ ਤੇਰੀ ਸੋਚ ਦੇ ਕਰਾ ਦੇਾਂਗੇ ਠੋਕ ਕੇ ਸੁਖਵੀਰ ਤੇਰੀ ਸੋਚ ਦੇ ਕਰਾ ਦੇਾਂਗੇ ਠੋਕ ਕੇ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਜੰਗ ਸ਼ੁਰੂ ਕਰਤੀ ਆਪਾਂ ਅੱਜ ਇੱਥੇ ਸ਼ੁਰੂ ਕੀਤਾ ਤਰਨਾ ਅਗਲਾ ਮੁਹਾਲੀ ਹੈ 22 ਤਰੀਕ ਨੂੰ 4 ਤਰੀਕ ਨੂੰ ਬਠਿੰਡੇ ਆ ਤੇ ਜਿੰਨੇ ਜਿਹੜੇ ਸ਼ਰਾਂਚ ਆਪਾਂ ਉਥੇ ਦੇਵਾਂਗੇ ਦੂਜੀ ਗੱਲ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਹੈ ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ ਸਾਰੇ ਇਕੱਠੇ ਕਰ ਲੋ ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਰਟ ਵੀ ਜਾਣਾ ਪਏ ਕਿਤੇ ਵੀ ਜਾਣਾ ਪਏ ਕੋਈ ਮੋਰਚਾ ਲਾਉਣਾ ਪਏ ਅੱਗੇ ਹੋ ਕੇ ਮੈਂ ਬੈਠੂਗਾ ਬੋਲੇ ਜੋਨਹਾਲ ਆਪਾਂ ਸਾਰੇ ਹੀ ਬਾਹਾਂ ਖੜੀਆਂ ਕਰਕੇ ਬਾਦਲ ਸਾਹਿਬ ਜੀ ਨੂੰ ਵਿਸ਼ਵਾਸ ਦਿਵਾਈਏ ਵੀ ਅਸੀਂ ਉਹਦੇ ਤੱਕ ਤੁਹਾਡੇ ਨਾਲ ਆ ਜਦੋਂ ਤੱਕ ਇਹ ਪਾਲਸੀ ਵਾਪਸ ਨਹੀਂ ਆ ਜਾਂਦੀ ਬੋਲੇ ਜੋਨਹਾਲ ਸੱਚ ਵੀ ਆ ਗਾਲੇ ਖੈਰਾ ਦੇਾਂਗੇ ਠੋਕੇ ਇੱਕ ਹੋਰ ਗੱਲ ਕਿਤੇ ਤੁਸੀਂ ਕਿਦੇ ਘਰੇ ਜਾਓਗੇ ਨਾ ਅੱਜ ਤੁਸੀਂ ਸੋਚਿਓ ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ ਜਦੋਂ ਝਾੜੂ ਆਇਆ ਜਦੋਂ ਝਾੜੂ ਆਇਆ ਤੁਸੀਂ ਦੇਖ ਲਓ ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ ਜਿਵੇਂ ਸੜਕਾਂ ਬਣਾ ਰਹੇ ਸੀ ਫਲਾਈਓਵਰ ਬਣਾ ਰਹੇ ਸੀ ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ ਜਿਵੇਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ ਜਿਵੇਂ 80 ਪਰਿਵਾਰਾਂ ਨੂੰ ਮੁਫਤ ਪੜਾਉਂਦੇ ਸੀ ਮੈਡੀਕਲ ਇਨਸ਼ੋਰੈਂਸ ਕਰਾਉਂਦੇ ਸੀ ਕੱਚੀਆਂ ਬਣਾਈਆਂ ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ ਤੁਹਾਨੂੰ ਟਿਊਬਲ ਕਨੈਕਸ਼ਨ ਦੇ ਕੇ ਆ ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵਧ ਰਿਹਾ ਹੈ ਰੋਕੋ ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ ਇਹਨੂੰ ਬੇਅਦਬੀਆਂ ਕਰਦੀਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ ਆ ਸਾਜ਼ਿਸ਼ ਸੀ ਤੁਸੀਂ ਦੇਖ ਲਓ ਪਹਿਲੀ ਬੇਅਦਬੀ ਹੋਈ ਸਾਨੂੰ ਬੜਾ ਦੁੱਖ ਹੈ ਸਾਡੀ ਸਰਕਾਰ ਦੇ ਦੌਰਾਨ ਹੋਈ ਬਹੁਤ ਦੁੱਖ ਹੈ ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ ਤੁਸੀਂ ਦੇਖ ਲਓ ਉਹ ਤਾਂ ਯਾਦ ਕਰੋ ਆ ਸੜਕਾਂ ਤੇ ਦਾਦੂ ਵਾਲ ਵਰਗੇ ਬਹਿ ਗਏ ਸੜਕਾਂ ਤੇ ਕਾਂਗਰਸੀ ਬਹਿ ਗਏ ਸੜਕਾਂ ਦੇ ਝਾੜੂ ਵਾਲੇ ਬਹਿ ਗਏ ਕਹਿੰਦੇ ਜਾਂਚ ਨਹੀਂ ਕਰਾਉਣੀ ਦੋਤੋਂ ਸਾਨੂੰ ਸੀਬੀਏ ਦੀ ਜਾਂਚ ਤੇ ਦੀ ਹੈ ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਂ ਨੂੰ ਦੇ ਦਿੱਤਾ ਅੱਜ ਤੱਕ ਉਹ ਜਾਂਚ ਰੁੱਲਦੀ ਹੈ ਅੱਜ ਤੱਕ ਰੁੱਲਦੀ ਰਹੀ ਹੈ ਅਜ ਤੱਕ ਦੋਸ਼ੀ ਤੁਰੇ ਫਿਰਦੇ ਆ ਬਾਹਰ ਦੋ ਕੇਸ ਇੱਕ ਮਲੇਰ ਕੋਟਲੇ ਦਾ ਇੱਕ ਮੋਗੇ ਵਿੱਚ ਬੇਅਦਬੀ ਹੋਈ ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ ਕਿ ਉਹਨਾਂ ਪਤਾ ਹੀ ਨਹੀਂ ਲੱਗਿਆ ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ ਦੋਨਾਂ ਕੇਸਾਂ ਦੇ ਦੋਸ਼ੀ ਅੰਦਰ ਐ ਤੇ ਵੱਡੀ ਗੱਲ ਐ ਜਿਹੜਾ ਮਲੇਰ ਕੋਟਲੇ ਤੇ ਬੇਅਦਬੀ ਹੋਈ ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ ਨਰੇਸ਼ ਯਾਦਵ ਕੌਣ ਆ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਤੁਸੀਂ ਹੈਰਾਨ ਰਹਿ ਜਾਓਗੇ ਉਹਦਾ ਕੇਸ ਕੌਨਰ ਲੜ ਰਹੇ ਸੀ ਬੇਅਦਬੀ ਹੋਣੀ ਕੀਤੀ ਕੇਸ ਕੌਨ ਲੜ ਗਈ ਹਰਜੋਤ ਬੈਂਸ ਹਰਪਾਲ ਜੀ ਮਾ ਦੋਨੋਂ ਮੰਤਰੀ ਹੁਣ ਹੈ ਹਲੇ ਤੱਕ ਕੇਸ ਲੜ ਰਹੇ ਆ ਉਹਦੇ ਹੀ ਤੁਸੀਂ ਦੇਖੋ ਜਿਉਂਨੇ 5 ਸਾਲ 4 ਸਾਲ ਕੇਸ ਲੜਿਆ ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ ਨਰੇਸ਼ ਚਾਦਵ ਨੂੰ ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਜਦੋਂ ਫੈਸਲਾ ਦੇਣ ਲੱਗਿਆ ਸੈਸ਼ਨ ਜੱਜ ਆਹ ਹਰਜੋਤ ਬੈਂਚ ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕੀ ਫੈਸਲਾ ਆਪਣੇ ਉਲਟਾਉਣਾਂ ਲੱਗਿਆ ਹੈ ਆਮ ਆਦਮੀ ਪਾਰਟੀ ਦਾ ਐਮਐਲਏ ਅੰਦਰ ਹੋ ਜੂਗਾ ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਜਿਨੇ ਦਰਖਾਸਤ ਦਿੱਤੀ ਸੀ ਪੀਐਸਪੀ ਦੀ ਉਹਨੂੰ ਡਰਾਓ ਉਦੋਂ ਐਪਲੀਕੇਸ਼ਨ ਦਿਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ ਦੇਖੋ 1 ਮਹੀਨਾ ਪਹਿਲੇ ਸਾਰੀਆਂ ਬੈਸਾ ਹੋ ਗਿਆ ਸਾਰਾ ਕੁਝ ਹੋ ਗਿਆ 1 ਮਹੀਨੇ ਪਹਿਲੇ ਡਿਸੰਬਰ ਨੂੰ ਉਹਨ فیصلہ ਆਇਆ ਨਵੰਬਰ ਨੂੰ ਦਰਖਾਸਤ ਦਵਾਦੀ ਕਿ ਅਸੀਂ ਵਾਪਸ ਲੈ ਰਹੇ ਆਂ bc ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ ba ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਆਂ ਦੇਖੋ ਬੇਅਦਬੀ ਦਾ ਕੇਸ ਹੋਇਆ ਇਹ ਕਹਿੰਦੇ ਵਾਪਸ ਲੈ ਰਹੇ ਆਂ ਕਿਉਂਕਿ ਨਰੇਸ਼ ਯਾਦਵ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਅਕਾਲੀ ਦਲ ਨੂੰ ਬਦਨਾਮ ਕਰਨਾ ਉਹ ਕਹਿੰਦਾ ਮੈਂ ਉਹਨੇ ਕਹਿੰਦਾ ਮੈਂ ਕਰ ਦੂੰਗਾ ਤੁਸੀਂ ਹੈਰਾਨ ਰਹਿ ਜਾਓ ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ जज ने अपने फैसले लिखा कि नरेश यादव के खिलाफ इन्ने सबूत आ गए है पर अफसोस आदमी सरकार के अफसर ने दरखास्त दी है कि, थे, थे, है कि केस वापस किया जाए पर मैं सेशन जज इन वापस नहीं करता मैं फैसला दे रहा नरेश यादव अंदर कर दता ਇਹ ਤੋਂ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ ਫੈਸਲਾ ਆ ਗਿਆ 30 ਤਰੀਕ ਨੂੰ ਆ ਦਸੰਬਰ ਨੂੰ ਕਿ ਇਹਨੂੰ ਅੰਦਰ ਕੀਤਾ ਜਾਏ ਤੇ ਉਹਨੇ ਕਿਹਾ ਮੈਂ ਤਾਂ ਫਿਰ ਰੌਲਾ ਪਾਉਂਗਾ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨਾਂ ਦੀ ਲਿਸਟ ਆਈ ਟਿਕਟਾਂ ਕਿਹਨੂੰ ਦਿੱਤੀਆਂ ਉਸੇ ਹੀ ਨਰੇਸ਼ ਯਾਦਵ ਨੂੰ ਐਮਐਲਏ ਦੀ ਟਿਕਟ ਪਰ ਤੋਂ ਦੇ ਦਿੱਤ ਜੀਨੇ ਬੇਅਦਬੀ ਕੀਤੀ ਉਹ ਅੰਦਰ ਹੋਇਆ ਮੈਂ ਇਹਨੂੰ ਅੱਜ ਲਿਖ ਦੇਣਾ ਹੈ ਪਰਮਾਤਮਾ ਮੇਨ ਰਹਿ ਥੋੜੀ ਸਰਕਾਰ ਆਏ ਆਪਾਂ ਸਹੀ ਕੁਆਲੀ ਕਰਾ ਕੇ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਸਾਰੇ ਝਾੜੂ ਵਾਲੇ ਤੇ ਆ ਮਗਰਸੀ ਕਾਂਗਰਸ ਜਿੰਨੀਆਂ ਬੇਅਦਬੀਆਂ ਹੋਈਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼੍ਰੋਮਣੀ ਅਕਾਲੀ ਦਲ ਇਹ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਿਸੇ ਵੀ ਵਰਕਰ ਦੇ ਘਰੇ ਚਲਿਓ ਸਵੇਰੇ ਅਰਦਾਸ ਕਰਕੇ ਨਿਕਲਦਾ ਕਰੋ ਤੇ ਉਸੇ ਪਾਰਟੀ ਨੂੰ ਇਹਨਾਂ ਲੁਟੇਰਿਆਂ ਨੇ ਆ ਕਾਂਗਰਸ ਵਰਗੇ ਟੈਂਕਾ ਤੋਪਾ ਮਾਰਨ ਵਾਲੇ ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਗਨਾਮ ਕਰਤਾ ਕਿਉਂ ਆਪਾਂ ਗੱਲਾਂ ਛਾ ਗਏ ਆ ਸੋਸ਼ਲ ਮੀਡੀਆ ਆ ਟੈਲੀਫੋਨ ਸੁਣ ਸੁਣ ਕੇ ਆਪਾਂ ਉਹਨਾਂ ਦੇ ਝੂਠੇ ਪ੍ਰਚਾਰ ਛਾ ਗਏ ਆਪਾਂ ਸੋਚਣ ਲੱਗ ਗਏ ਪਤਾ ਨਹੀਂ ਆ ਕੇਜਰੀ ਵਾਲਾ ਬਦਲਾ ਲੈ ਕੇ ਆਊਗਾ ਸਾਡੇ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ ਹੁਣ ਤਾਂ ਪਤਾ ਲੱਗ ਗਿਆ ਜੀ ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਆ ਬਦਲਾਅ ਆਲੇ ਇੱਕ ਹੋਰ ਕੋਈ ਨਾ ਜੰਮ ਪੇ ਮੈਨੂੰ ਲੱਗਦਾ 6 ਮਹੀਨੇ ਰਹਿ ਜਾਣਗੇ ਇੱਕ ਨਵਾਂ ਬੰਦਾ ਖੜਾ ਹੋ ਜਾਊਗਾ ਕਹੂਗਾ ਜੀ ਮੈਂ ਆ ਕਰਕੇ ਦਊ ਫਿਰ 5 ਸਾਲ ਪਛਤਾਉਂਗੇ ਪਹਿਲੇ 5 ਸਾਲ ਆਪਣੇ ਖਰਾਬ ਹੋ ਗਏ ਕੈਪਟਨ ਨੂੰ ਉਹਨੇ ਗੁਰਕਾ ਸਾਹਿਬ ਦੀ ਸੌਂ ਖਾਦੀ ਆਪਾਂ ਸਮਝੇ ਯਾਰ ਬੜਾ ਵੱਡਾ ਕੰਮ ਸੱਚ ਝੂਠ ਆ ਸਾਰੇ ਝੂਠੀਆਂ ਸੌਂਾਂ ਖਾਣ ਵਾਲੇ ਆ ਇਹਨਾਂ ਨੂੰ ਕੋਈ ਫਿਕਰ ਨਹੀਂ ਇਹ ਨਾ ਬਾਰਾ ਤੁਮ ਡਾਰੂ ਦਾ ਡੱਕਿਆ ਹੋਏ ਉਹਨੂੰ ਕੋਈ ਫਿਕਰ ਹੈ ਓਵੇਂ ਹੀ ਕੈਪਟਨ ਓਵੇਂ ਹੀ ਅੱਜ ਭਗਵੰਤ ਮਾਨ ਦੇਖੋ ਅਕਾਲੀ ਦਲ ਜੋ ਜ਼ੁਬਾਨ ਕਰਦਾ ਹੈ ਉਹ ਪੂਰੀ ਕਰਦਾ ਹੈ ਤੁਸੀਂ ਇਤਿਹਾਸ ਦੇਖ ਲਓ ਜੇ ਬਾਪੂ ਬਾਦਲ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਪਹਿਲੇ ਹਫਤੇ ਕੈਬਨਿਟ ਮੀਟਿੰਗ ਕਰਕੇ ਦੇਣਾ ਸ਼ੁਰੂ ਕਰ ਦਿੱਤਾ ਜੇ ਬਾਪੂ ਬਾਦਲ ਨੇ ਕਿਹਾ ਮੈਂ ਬਿਜਲੀ ਆਮੂ ਆਮ ਕਰ ਦਊਂਗਾ ਕਰਕੇ ਦਿਖਾਈ ਜੇ ਬਾਪੂ ਬਾਦਲ ਨੇ ਕਿਹਾ ਜੀ ਸੜਕਾਂ ਵਧੀਆ ਬਣਾ ਦਊਂਗਾ ਚਾਰ ਖੇਲਨ ਹੁਣ ਤੁਸੀਂ ਜਗਰਾਉਂ ਵਾਲੇ ਸਾਰੇ ਇਲਾਕੇ ਤੋਂ ਆਏ ਹੋ ਜਦੋਂ ਆਪਣੀ ਸਰਕਾਰ ਆਈ ਸੀ ਪਹਿਲੇ ਜਗਰਾਉਂ ਤੋਂ ਲੈ ਮੋਗੇ ਤੋਂ ਲੈ ਕੇ ਅਸੀਂ ਲੁਧਿਆਣੇ ਤੱਕ ਦੀ ਸੜਕ ਦੇ ਵਿੱਚ ਹਰ ਰੋਜ਼ 8-10 ਐਕਸੀਡੈਂਟ ਹੁੰਦੇ ਸੀ ਕਿੰਨੇ ਲੋਕੀ ਜਾਨਾਂ ਜਾਂਦੀਆਂ ਸੀ ਤੇ ਅੱਜ ਦੇਖੋ ਕਹਿ ਜੀਆਂ ਸੜਕਾਂ ਪੂਰੇ ਪੰਜਾਬ ਬਣਾ ਦੀਆਂ ਕਿਉਂ ਅਸੀਂ ਜ਼ਬਾਨ ਕੀਤੀ ਸੀ 에어ਪੋਰਟ ਬਣਾਦੇ ਜ਼ਬਾਨ ਕੀਤੀ ਸੀ ਤੁਹਾਨੂੰ ਟਿਊਬਲ ਕਨੈਕਸ਼ਨ ਦਿੱਤੇ ਜ਼ਬਾਨ ਕੀਤੀ ਸੀ ਮੁਫਤ ਬਿਜਲੀ ਦਿੱਤੀ ਜ਼ਬਾਨ ਕੀਤੀ ਸੀ ਹਰ ਕੀ ਜੋ ਕਿਹਾ ਕਿਉਂਕਿ ਅਸੀਂ ਆਪਣੇ ਪਰਿਵਾਰ ਝੂਠ ਨਹੀਂ ਬੋਲ ਸਕਦੇ ਸਾਡਾ ਪਰਿਵਾਰ ਹੈ ਪੰਜਾਬ ਸਾਡਾ ਘਰ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਸਰਕਾਰ ਆਏ ਨਾ ਆਏ ਅਸੀਂ ਤੁਹਾਡੀ ਜਾਨ ਹੈ ਐਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਨੂੰ ਬਚਾ ਲਓ ਇਨ੍ਹਾਂ ਲੁਟੇਰਿਆਂ ਤੋਂ ਬਚਾ ਲਓ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚਾ ਲਓ ਇੱਠੇ ਹੋ ਜੋ ਪਰ ਮੈਂ ਦੇਖ ਰਿਹਾ ਅੱਜ ਮੈਨੂੰ ਬੜੀ ਖੁਸ਼ੀ ਹੈ ਦਿਲੋਂ ਖੁਸ਼ੀ ਹੈ ਮੈਨੂੰ ਬੜਾ ਡਰ ਸੀ ਜਦੋਂ ਦੇਖਿਆ ਸਿਰੇ ਮੈਂ ਦੇਖਿਆ ਲੁਧਿਆਣਾ ਐਡਾ ਭਾਰੀ ਮੀਂਹ ਮੈਨੂੰ ਡਰ ਸੀ ਪਰ ਮੈਂ ਕਿਹਾ ਸੀ ਵਰਕਰਾਂ ਨੂੰ ਭਾਵੇਂ ਗੜੇ ਪੈ ਜਾਣ ਮੀਂਹ ਪੈ ਜਾਣ ਮੈਂ ਤਾਂ ਉੱਥੇ ਆ ਕੇ ਬਹਿ ਜਾਣਾ ਤੇ ਮੈਨੂੰ ਬੜੀ ਖੁਸ਼ੀ ਹੈ ਤੇ ਨਾਲ ਦੇ ਨਾਲ ਵਰਕਰਾਂ ਨੇ ਫੋਟੋਆਂ ਪਾਈਆਂ ਕੋਈ ਮੀਂਹ 'ਚ ਤੁਰ ਹੀ ਜਾਂਦਾ ਕੋਈ ਏਡੇ ਏਡੇ ਗੋਡੇ-ਗੋਡੇ ਪਾਣੀ ਆਪਣੇ ਪਿੰਡ 'ਚ ਐ ਗੱਡੀ 'ਚ ਬਹਿ ਕੇ ਚਲੀ ਜਾਂਦਾ ਪਰਵਾਹ ਨਹੀਂ ਕੀਤੀ ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਤੁਸੀਂ ਜੰਗ ਲੜਨ ਨੂੰ ਫੌਜ ਤਿਆਰ ਹੈ ਬੋਲ ਸੋਨਹਾਰਾ ਜੱਗ ਆਲੋ ਤੇ ਮੈਂ ਜਿਹੜੀ ਸੰਗਤ ਆਪਣੀ ਆਈ ਹੈ ਇੱਕ ਤਾਂ लुगियाणा जिला ਜਿਹੜਾ ਪੁਰਾਣਾ ਜਗਰਾਉਂ ਦੇ ਆਪਣਾ ਖੰਨੇ ਤੇ ਇੱਕ ਮੋਗੇ ਵਾਲੇ ਆਏ ਆ ਤੁਹਾਡਾ ਸਾਰਾ ਦਿਲੋਂ ਧੰਨਵਾਦ ਕਰਦਾ ਐ ਅੱਜ ਦੇ ਬਾਅਦ ਸੋਨਾ ਨਹੀਂ ਤੁਸੀਂ ਦੇਖੋ ਮੈਂ ਘਰੋਂ ਨਿਕਲ ਪਿਆ ਹਾਂ ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਐ ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਐ ਤੇ ਪੰਜਾਬ ਨੂੰ ਫਿਰ ਤੋਂ ਸਹੀ ਲੀਤੇ ਪਾਉਣਾ ਤੁਹਾਡਾ ਸਾਥ ਦਿਓ ਸਿਰ ਤੇ ਹੱਥ ਰੱਖੋ ਜੋ ਮਰਜੀ ਕਰਨ ਦੀ ਕੋਸ਼ਿਸ਼ ਕਰਨ ਗਿਆ ਧੱਕੇ ਵੀ ਕਰਨਗੇ ਪਰਚੇ ਵੀ ਕਰਨਗੇ ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ ਜਿੰਨੇ ਮਰਜੀ ਪਰਚੇ ਦੇਣੇ ਮੇਰੇ ਤੇ ਦੇ ਦੇ ਕੋਈ ਪਰਵਾਹ ਨਹੀਂ ਬਣਦੀ ਜੋ ਮਰਜੀ ਕਰਨਾ ਹੈ ਪਰਵਾਹ ਨਹੀਂ ਪਰ ਜਿਸ ਦਿਨ ਸਰਕਾਰ ਆ ਗਈ ਇੱਕ ਇੱਕ ਜਿਹੜਾ ਪੈਸਾ ਲੁਟਿਆ ਉਹ ਵਾਪਸ ਪੰਜਾਬ ਨੂੰ ਲੈ ਕੇ ਆਵਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ ਤੋਂ ਮੈਂ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਅਕਾਲੀ ਦਲ ਖੜੇ ਇੱਕ ਇੰਚ ਜ਼ਮੀਨ ਤੁਹਾਡੀ ਨਹੀਂ ਜਾਣ ਦੇਵਾਂਗੇ ਵੈਰੂਜੀ ਕਾ ਖਾਲਸਾ ਵੈਰੂਜੀ ਕੀ ਫਤਿਹ